ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਕਾਲ ਪੁਰਖ ਨੇ ਆਪਣਾ ਭੇਤ ਦੇਣ ਦੀ ਖਾਤਰ ਪੰਜਾਂ ਤੱਤਾਂ ਦਾ ਸਰੀਰ ਤਾਂ ਲੈਣਾ ਹੀ ਸੀ। ਜੋਤ ਰੂਪ ਹਰਿ ਆਪ ਗੁਰੂ ਨਾਨਕ ਕਹਾਇਓ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਅਕਾਲ ਪੁਰਖ ਨੇ ਆਪਣੇ ਆਪ ਨੂੰ ਗੁਰੂ ਨਾਨਕ ਕਹਾਇਆ। ਉਹੀ ਜੋਤ ਦਸਾਂ ਪਾਤਸ਼ਾਹੀਆਂ ਵਿੱਚ ਉਸ ਤਰ੍ਹਾਂ ਵਰਤਦੀ ਰਹੀ ਤੇ ਉਹੀ ਜੋਤ ਇਸ ਵੇਲੇ ਜੇ ਕਹੀਏ ਜੋਤ ਰੂਪ ਹਰਿ ਆਪ ਗੁਰੂ ਗ੍ਰੰਥ ਕਹਾਇਓ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ। ਜਦੋਂ ਪੰਚਮ ਪਾਤਸ਼ਾਹ, ਉਦੋਂ ਇਸ GURU GRANTH SAHIB ਦਾ ਨਾਮ ਪੋਥੀ ਸਾਹਿਬ ਸੀ। ਪੋਥੀ ਸਾਹਿਬ ਨੂੰ ਕੋਠਾ ਸਾਹਿਬ ਦੇ ਵਿੱਚ ਉੱਚੇ ਥਾਂ ਤੇ ਆਪ ਥੱਲੇ ਚਾਦਰ ਵਿਛਾ ਕੇ ਪਏ। ਸੰਗਤ ਨੇ ਬੇਨਤੀ ਕੀਤੀ ਵੀ ਮਹਾਰਾਜ ਜੀ, ਤੁਸੀਂ ਤਾਂ ਗੁਰਗੱਦੀ ਤੇ ਬਿਰਾਜਮਾਨ ਹੋ ਇਸ ਵੇਲੇ, ਤੇ ਇਹ ਤੁਸੀਂ ਫਿਰ ਨਹੀਂ, ਇਹ ਸਾਤੋਂ ਵੱਡੇ ਆ, ਪੋਥੀ ਸਾਹਿਬ ਸਾਤੋਂ ਵੱਡੇ ਆ। ਇਸੇ ਤਰ੍ਹਾਂ ਹੀ ਦਸਮ ਪਾਤਸ਼ਾਹ ਨੰਦੇੜ ਹਜੂਰ ਸਾਹਿਬ ਜਦੋਂ ਗੁਰਗੱਦੀ ਤੇ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਬਿਰਾਜਮਾਨ ਕਰਕੇ ਉਹਨਾਂ ਨੂੰ ਮੱਥਾ ਟੇਕਿਆ। ਸਾਨੂੰ ਹੁਣ ਇੱਥੋਂ ਹੀ ਸਮਝ ਲੈਣਾ ਚਾਹੀਦਾ ਬਈ ਮੱਥਾ ਆਪ ਤੋਂ ਵੱਡੇ ਨੂੰ ਟੇਕਦਾ ਹੁੰਦਾ ਕੋਈ। ਗੁਰੂ ਕਲਗੀਧਰ ਪਾਤਸ਼ਾਹ ਨੇ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਿਆ। ਸੰਗਤ ਨੇ ਪੁੱਛਿਆ ਹੋਊ ਵੀ ਮਹਾਰਾਜ ਤੁਸੀਂ ਮੱਥਾ ਨਹੀਂ, ਇਹ ਸਾਡੇ ਤੋਂ ਵੱਡੇ ਆ, ਇਹਨਾਂ ਨੂੰ ਅਸੀਂ ਆਪਦੀ ਥਾਂ ਬਿਰਾਜਮਾਨ ਕਰਕੇ ਚੱਲੇ ਹਾਂ। ਜੋਤ ਰੂਪ ਹਰਿ ਆਪ ਗੁਰੂ ਨਾਨਕ ਕਹਾਇਓ, ਉਹੀ ਜੋਤ ਇਸ ਵੇਲੇ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਵਰਤ ਰਹੀ ਹੈ। ਤੇ ਉਹਨਾਂ ਦੇ ਸਤਿਗੁਰੂ ਕਲਗੀਧਰ ਪਾਤਸ਼ਾਹ ਦੇ ਹਜ਼ੂਰੀ ਕਵੀ ਭਾਈ ਸਾਹਿਬ ਭਾਈ ਪ੍ਰਹਲਾਦ ਸਿੰਘ, ਜਿਨ੍ਹਾਂ ਨੂੰ ਸਤਿਗੁਰੂ ਹੁਕਮ ਕਰਕੇ ਗਏ ਸੀ ਵੀ ਭਾਈ ਤੁਸੀਂ ਇਹ ਰਹਿਤਨਾਮਾ ਲਿਖਣਾ, ਉਹ ਦੋ ਦੋਹਰੇ ਲਿਖਦੇ ਆ। ਅਕਾਲ ਪੁਰਖ ਕੇ ਬਚਨ ਸਿਉ ਪ੍ਰਗਟ ਚਲਾਇਓ ਪੰਥ, ਸਭ ਸਿੱਖਨ ਕੋ ਬਚਨ ਹੈ ਗੁਰੂ ਮਾਨਿਓ ਗ੍ਰੰਥ। ਗੁਰੂ ਖਾਲਸਾ ਜਾਣੀਐ ਪ੍ਰਗਟ ਗੁਰੂ ਕੀ ਦੇਹ, ਜੋਈ ਸਿੱਖ ਮੋਹ ਮਿਲਬੋ ਚਾਹੇ ਖੋਜ ਇਨੀ ਮੈਂ ਲੇਹ। ਇਹ ਦੋ ਦੋਹਰੇ ਗੁਰੂ ਕਲਗੀਧਰ ਪਾਤਸ਼ਾਹ ਦੇ ਜੋਤੀ ਜੋਤ ਸਮਾਉਣ ਤੋਂ ਕੁਝ ਦਿਨਾਂ ਦੇ ਅੰਦਰ ਹੀ ਭਾਈ ਸਾਹਿਬ ਭਾਈ ਪ੍ਰਹਲਾਦ ਸਿੰਘ ਨੇ ਲਿਖਿਆ। ਜਿਹੜੇ ਅਸੀਂ ਬੋਲਦੇ ਹਾਂ ਆਗਿਆ ਭਈ ਅਕਾਲ ਕੀ, ਇਹ ਗਿਆਨੀ ਗਿਆਨ ਸਿੰਘ ਨੇ ਪੰਥ ਪ੍ਰਕਾਸ਼ ਵਿੱਚ 1874 ਵਿੱਚ ਲਿਖਿਆ, ਗੁਰੂ ਕਲਗੀਧਰ ਪਾਤਸ਼ਾਹ ਦੇ ਜੋਤੀ ਜੋਤ ਸਮਾਉਣ ਤੋਂ 166 ਸਾਲ ਬਾਅਦ। ਪਰ ਜਿਹੜੇ ਦੋ ਦੋਹਰੇ ਆ ਇਹ ਅਕਾਲ ਪੁਰਖ ਕੇ ਬਚਨ ਸਿਉ ਪ੍ਰਗਟ ਚਲਾਇਓ ਪੰਥ, ਇਹ ਦੋ ਦੋਹਰੇ ਜਿਹੜੇ ਆ ਇਹ ਗੁਰੂ ਸਾਹਿਬ ਦੇ ਜੋਤੀ ਜੋਤ ਸਮਾਉਣ ਤੋਂ ਕੁਝ ਦਿਨਾਂ ਬਾਅਦ ਹੀ ਭਾਈ ਸਾਹਿਬ ਭਾਈ ਪ੍ਰਹਲਾਦ ਸਿੰਘ ਨੇ ਲਿਖੇ ਆ। ਹੁਣ ਸਤਿਗੁਰ ਮੇਰਾ ਸਦਾ ਸਦਾ ਨਾ ਆਵੈ ਨਾ ਜਾਏ, ਉਹ ਅਬਿਨਾਸੀ ਪੁਰਖ ਹੈ ਸਭ ਮੈ ਰਹਿਆ ਸਮਾਏ। ਸਤਿਗੁਰੂ ਦਾ ਤਾਂ ਸਭ ਦੇ ਵਿੱਚ ਵਾਸਾ। ਇਹ ਸਾਨੂੰ ਕਿਹਨੇ ਦੱਸਿਆ? ਜੋਤ ਰੂਪ ਹਰਿ ਆਪ ਗੁਰੂ ਨਾਨਕ ਕਹਾਇਓ। ਹੁਣ ਆਪ ਦਾ ਭੇਦ ਤਾਂ ਉਹ ਆਪ ਹੀ ਦੱਸ ਸਕਦੇ ਆ, ਜੇ ਕਹੀਏ ਕੋਈ ਹੋਰ ਦੂਜਾ ਅਕਾਲ ਪੁਰਖ ਦਾ ਭੇਦ ਦੱਸੂ, ਦੂਜਾ ਤਾਂ ਕੋਈ ਦੱਸ ਨਹੀਂ ਸਕਦਾ। ਸਤਿਗੁਰੂ ਨੂੰ ਆਪ ਹੀ, ਜੋਤ ਸਰੂਪ ਨੂੰ ਆਪ ਹੀ, ਉਹੀ ਜੋਤ ਗੁਰੂ ਨਾਨਕ ਕਹਾਈ, ਉਹੀ ਜੋਤ ਇਸ ਵੇਲੇ GURU GRANTH SAHIB ਦੇ ਵਿੱਚ ਬਿਰਾਜਮਾਨ ਆ। ਹੁਣ ਅਸੀਂ GURBANI ਪੜ੍ਹਨੀ ਵੀ ਹੈ ਤੇ GURBANI ਵੱਲ ਧਿਆਨ ਵੀ ਦੇ ਕੇ ਉਹਦੇ ਅਰਥਾਂ ਨੂੰ ਵੀ ਸਮਝਣਾ। ਕਈ ਗੁਰਮੁਖ ਪਿਆਰਿਆਂ ਦੇ ਨਿਤਨੇਮ ਵਿੱਚ ਸੁਖਮਨੀ ਸਾਹਿਬ ਬਾਣੀ ਸ਼ਾਮਲ ਹੈ। ਸੁਖਮਨੀ ਸਾਹਿਬ ਦੀ 18ਵੀਂ ਅਸ਼ਟਪਦੀ ਵਿੱਚ ਗੁਰੂ ਸਾਹਿਬ ਲਿਖ ਰਹੇ ਆ, ਗੁਰ ਕੇ ਗ੍ਰਹਿ ਸੇਵਕ ਜੋ ਰਹੈ। ਗੁਰੂ ਦਾ ਗ੍ਰਹਿ ਕੀ ਹੈ? ਗੁਰੂ ਘਰ, ਗੁਰਦੁਆਰਾ। ਗੁਰੂ ਸਾਹਿਬ ਵੇਲੇ ਇਸੇ ਨੂੰ ਧਰਮਸ਼ਾਲਾ ਕਹਿੰਦੇ ਸੀ, ਉਹੀ ਹੁਣ ਅਸੀਂ ਉਸ ਨੂੰ ਗੁਰਦੁਆਰੇ ਕਹਿੰਦੇ ਆ। ਗੁਰ ਕੇ ਗ੍ਰਹਿ ਸੇਵਕ ਜੋ ਰਹੈ, ਗੁਰਦੁਆਰੇ ਵਿੱਚ ਜੋ ਸੇਵਕ ਹੈ, ਚਾਹੇ ਉੱਥੋਂ ਦਾ ਕੋਈ ਮੁਖੀ ਹੈ, ਉਹ ਰਹਿ ਰਿਹਾ। ਫਿਰ ਗੁਰ ਕੀ ਆਗਿਆ ਮਨ ਮੈਂ ਸਹੈ, ਉਹਦੇ ਵਾਸਤੇ ਬਹੁਤ ਜ਼ਰੂਰੀ ਹੈ ਵੀ ਜੋ ਗੁਰੂ ਆਗਿਆ ਕਰਦੇ ਹੈ ਉਹਦਾ ਧਾਰਨੀ ਹੋਣਾ, ਕਿਉਂ ਫੇਰ ਹੀ ਉਹ ਗਾਹਾਂ ਉਪਦੇਸ਼ ਕਰ ਸਕਦਾ ਜੇ ਪਹਿਲਾਂ ਆਪ ਧਾਰਨੀ ਹੋ। ਫਿਰ ਸਤਿਗੁਰੂ ਲਿਖਦੇ ਹੈ, ਆਪਸ ਕੋ ਕਰ ਕਛ ਨਾ ਜਨਾਵੈ। ਆਹ ਬੜੇ ਧਿਆਨ ਵਾਲੀ ਗੱਲ ਹੈ ਵੀ ਆਪਣੇ ਆਪ ਨੂੰ ਕੁਛ ਨਹੀਂ ਕਹਾਉਣਾ। 1469 ਤੋਂ ਲੈ ਕੇ 1799 ਤਾਈਂ ਗੁਰੂ ਇਤਿਹਾਸ ਵਿੱਚ ਜੇ ਦੇਖੀਏ ਤਾਂ ਦੋ ਹੀ ਆਉਂਦੇ ਆ ਵਿਸ਼ੇਸ਼ਣ, ਇੱਕ ਭਾਈ ਤੇ ਇੱਕ ਬਾਬਾ। ਭਾਈ ਗੁਰਦਾਸ ਜੀ, ਭਾਈ ਮਨੀ ਸਿੰਘ ਜੀ। ਇਹ ਭਾਈ ਬਹੁਤ ਉੱਚਾ ਸ਼ਬਦ ਆ, ਜਿੱਥੇ ਲਿਖੋ ਭਾਈ ਸਾਹਿਬ ਭਾਈ, ਤੇ ਜਾਂ ਸਤਿਕਾਰਯੋਗ ਬਾਬਾ, ਬਾਬਾ ਬੁੱਢਾ ਜੀ, ਬਾਬਾ ਗੁਰਦਿੱਤਾ ਜੀ। ਇਸ ਤਰ੍ਹਾਂ ਸਤਿਗੁਰੂ ਕਹਿੰਦੇ ਆ ਆਪਸ ਕੋ ਕਰ ਕਛੁ ਨਾ ਜਨਾਵੈ। ਉਹਨੇ ਆਪਣੇ ਆਪ ਨੂੰ ਕੁਛ ਨਹੀਂ ਜਨਾਉਣਾ, ਕਿਉਂ ਜੇ ਆਪ ਦੇ ਆਪ ਨੂੰ ਜਨਾਊਗਾ ਫਿਰ ਤਾਂ ਉਹਦੇ ਮੁਕਾਬਲੇ ਤੇ ਇੱਕ ਹੋਰ ਤਾਕਤ ਬਣ ਗਈ, ਇੱਕ ਹੋਰ ਸ਼ਕਤੀ ਬਣ ਗਈ, ਸਾਡੇ ਮਨ ਦੀ ਇਕਾਗਰਤਾ ਨਹੀਂ ਰਹਿਣੀ ਵੀ ਇਹ ਵੀ ਕੁਛ ਹੈਗਾ। ਤੇ ਉਹ ਜਿਹੜੀ ਮਨ ਦੀ ਭਾਵਨਾ ਉਹ ਦੋ ਥਾਈਂ ਹੋ ਗਈ। ਜਦੋਂ ਦੋ ਥਾਈਂ ਚੀਜ਼ ਹੋ ਜੇ ਉਹ ਗੱਲ ਨਹੀਂ ਬਣਦੀ ਹੈ। ਆਸਾ ਦੀ ਵਾਰ ਵਿੱਚ ਸਤਿਗੁਰੂ ਲਿਖਦੇ ਆ, ਬੀਓ ਬੀਜ ਪਤ ਲੈ ਗਏ ਅਬ ਕਿਉ ਉਗਵੇ ਦਾਲ। ਹੁਣ ਛੋਲੇ ਤੁਸੀਂ 100 ਗ੍ਰਾਮ ਲੈ ਲਓ, ਜਦੋਂ ਉਹਦੀ ਰੁੱਤਾਂ ਬੀਜ ਦੋ ਹਰੇ ਹੋ ਜਾਣਗੇ, ਪਰ ਛੋਲਿਆਂ ਦੀ ਦਾਲ ਭਾਵੇਂ 100 ਕਿੱਲੋ ਲੈ ਲਓ, ਉਹ ਬੀਜ ਦੋ ਇੱਕ ਨਹੀਂ ਦਾਣਾ ਹਰਾ ਹੋਣਾ। ਕਿਉਂ? ਉਹ ਦੋ ਥਾਈਂ ਹੋ ਗਈ, ਜਿਹੜੀ ਬੀਜਣ ਦੀ ਸ਼ਕਤੀ ਖਤਮ ਹੋ ਗਈ। ਇਸੇ ਤਰ੍ਹਾਂ ਜਦੋਂ ਸਾਡੀ ਭਾਵਨਾ ਦੋ ਤੇ ਚਲੀ ਗਈ ਤੇ ਉਹ ਗੱਲ ਨਹੀਂ ਬਣਨੀ। ਆਪਦੇ ਨਾਂ ਨਾਲ ਕੋਈ ਵਿਸ਼ੇਸ਼ਣ ਲਾ ਕੇ ਅਸੀਂ ਆਪਦੇ ਮਨ ਦੀ ਭਾਵਨਾ ਦੋ ਥਾਈਂ ਨਹੀਂ ਕਰਨੀ। ਸਤਿਗੁਰੂ ਦੇ ਹੁਕਮਾਂ ਅੰਦਰ ਆਪਸ ਕੋ ਕਰ ਕਛੁ ਨਾ ਜਨਾਵੇ, ਇਸ ਤੇ ਪਹਿਰਾ ਦੇਣਾ। ਜੋ GURBANI ਸਾਨੂੰ ਕਹਿ ਰਹੀ ਹੈ ਕੋਈ ਅਸੀਂ ਸ਼ੱਕ ਨਹੀਂ ਕਰਨੀ। ਉਹ ਸਤਿਗੁਰੂ ਪ੍ਰਤੱਖ ਆਪ ਹੀ ਬੋਲ ਰਹੇ ਹੈ। ਅਕਸਰ ਪੜ੍ਹਨੀ ਤਾਂ ਹੈਗੀ ਹੈ ਕਿਸੇ ਨੇ, ਪੜ੍ਹ ਤਾਂ ਕੋਈ ਹੋਰ ਰਿਹਾ, ਪਰ ਬੋਲ ਸਤਿਗੁਰੂ ਰਹੇ ਹੈ। ਕਿਸੇ ਕਿਸਮ ਦੀ ਅਸੀਂ ਕੋਈ ਸ਼ੱਕ ਨਹੀਂ ਕਰਨੀ। ਸਤਿਗੁਰੂ ਕਹਿੰਦੇ ਹੈ, ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨ ਆਵੈ, ਗੁਰ ਬਿਨ ਸੁਰਤ ਨ ਸਿੱਧ, ਗੁਰੂ ਬਿਨ ਮੁਕਤ ਨ ਪਾਵੈ। ਜਿਵੇਂ ਇੱਕ ਵਿਦਿਆਰਥੀ ਹੈ, ਸਕੂਲ ਦਾ ਰੈਗੂਲਰ ਅਟੈਂਡੈਂਸ, ਸਕੂਲ ਦਾ ਰੈਗੂਲਰ ਹੁੰਦਾ ਹੋਇਆ ਸਕੂਲ ਟਾਈਮ ਦੇ ਵਿੱਚ ਕੋਈ ਵੀ ਪੀਰੀਅਡ ਮਿਸ ਨਹੀਂ ਕਰਦਾ, ਜਿੰਨੇ ਪੀਰੀਅਡ ਸਭ ਅਟੈਂਡ ਕਰਦਾ। ਪਰ ਜੋ ਸਬਜੈਕਟ ਕਲਾਸ ਵਿੱਚ ਪੜ੍ਹਾਇਆ ਜਾ ਰਿਹਾ ਉਹਦੇ ਬੰਨੀ ਉਹ ਧਿਆਨ ਨਹੀਂ ਦਿੰਦਾ।
ਗੱਲ ਹੈ ਸਾਰੀ ਧਿਆਨ ਦੀ, ਲਗਨ ਦੀ, ਮਿਹਨਤ ਦੀ, ਉਹਦਾ ਜਿਹੜਾ ਰੈਗੂਲਰ ਹੋਣਾ, ਪੀਰੀਅਡ ਮਿਸ ਨਾ ਕਰਨਾ, ਉਹ ਕਿਸੇ ਅਰਥ ਨਹੀਂ ਜੇ ਉਹ ਪੜ੍ਹਾਈ ਬੰਨੀ ਧਿਆਨ ਨਹੀਂ ਦੇ ਰਿਹਾ। ਇਸੇ ਤਰ੍ਹਾਂ ਸਾਡਾ ਗੁਰਦੁਆਰੇ ਜਾ ਕੇ ਜੇ GURBANI ਵੱਲ ਜਾਂ ਉੱਥੇ ਕੀਰਤਨ ਹੋ ਰਿਹਾ ਹੈ, ਚਾਹੇ ਕਥਾ ਹੋ ਰਹੀ ਹੈ ਅਤੇ ਚਾਹੇ ਉੱਥੇ GURBANI ਦਾ ਪਾਠ ਹੋ ਰਿਹਾ, ਜੇ ਅਸੀਂ ਧਿਆਨ ਨਾਲ ਨਹੀਂ ਸੁਣਦੇ ਤਾਂ ਸਾਡਾ ਵੀ ਉਹੀ ਹਾਲ ਆ, ਸਾਡੇ ਪੱਲੇ ਕੁਛ ਨਹੀਂ ਪੈਣਾ। ਸਾਨੂੰ ਬੜੇ ਧਿਆਨ ਦੇ ਨਾਲ, ਧਿਆਨ ਤਾਂ ਇੱਕ ਐਸੀ ਚੀਜ਼ ਹੈ ਜਿਹਦੇ ਨਾਲ ਸਾਰੀ ਗੱਲ ਸਮਝ ਆ ਜਾਂਦੀ ਹੈ। ਧਿਆਨ ਤੋਂ ਬਿਨਾਂ ਕੁਛ ਨਹੀਂ ਪੱਲੇ ਪੈਂਦਾ। ਜਦੋਂ ਗੁਰੂ ਸਾਹਿਬ ਗਏ ਆ ਸਿਆਲਕੋਟ, ਉੱਥੇ ਗੌਸ ਹਮਜ਼ਾ ਪੀਰ ਜਿਹੜਾ ਕਿਸੇ ਖੱਤਰੀ ਨੂੰ ਵਰ ਦੇਤਾ ਉਹਨੇ ਵੀ ਤੇਰੇ ਲੜਕਾ ਹੋ ਜੂ, ਲੜਕਾ ਹੋ ਗਿਆ। ਨਾਲ ਉਹਦੀ ਸ਼ਰਤ ਰੱਖੀ ਸੀ ਵੀ ਇਹ ਮੈਂ ਲੈ ਲੂੰ। ਉਹ ਮੁੜ ਕੇ ਉਹ ਥੋੜ੍ਹਾ ਜਿਹਾ ਝਿਜਕ ਗਿਆ ਦੇਣ ਕੰਨੀਓਂ ਅਤੇ ਉਹ ਗੁੱਸੇ 'ਚ ਆ ਗਿਆ ਪੀਰ ਹਮਜ਼ਾ ਵੀਰ ਗੌਸ, ਅਤੇ ਉਹ ਸਾਰੇ ਸਿਆਲਕੋਟ ਨੂੰ ਗਰਕ ਕਰਨ 'ਤੇ ਉਹ ਆਪਦੇ ਧਿਆਨ 'ਚ ਬਹਿ ਗਿਆ। ਧਿਆਨ ਇੱਕ ਐਸੀ ਸ਼ਕਤੀ ਹੈ, ਇਹ ਇਤਿਹਾਸ ਹੀ ਦੱਸਦਾ ਵੀ ਜੇ ਸਤਿਗੁਰੂ ਨਾ ਜਾਂਦੇ ਤਾਂ ਉਹਨੇ ਉਹ ਵਾਕਿਆ ਹੀ ਗਰਕ ਕਰ ਦੇਣਾ ਸੀ। ਅਤੇ ਸਤਿਗੁਰੂ ਨੇ ਜਦੋਂ ਭਾਈ ਮਰਦਾਨੇ ਭੇਜਿਆ, ਉਦੋਂ ਮੋੜਤਾ, ਫੇਰ ਮੋੜਤਾ, ਅਤੇ ਸਤਿਗੁਰੂ ਉਹ ਉਹਨਾਂ ਨੇ ਦੱਸਿਆ ਵੀ ਆਹ ਗੱਲ ਹੈ। ਅਤੇ ਸਤਿਗੁਰੂ ਨੇ ਉਹ ਹੁਣ ਵੀ ਉਹ ਮੋਰੀਆਂ ਜੀ ਹੁਣ ਵੀ ਹੈ ਜੇ ਤੋਂ ਸਿਆਲਕੋਟ ਜਿਹੜੇ ਜਿੱਥੇ ਉਹ ਇਤਿਹਾਸਕ ਤੌਰ 'ਤੇ ਬੁਰਜ ਦੇ ਵਿੱਚ ਜਿਹੜੀਆਂ ਇੱਟਾਂ ਡਿੱਗ ਪਈਆਂ, ਉਹ ਧਿਆਨ ਵਿੱਚ ਬੈਠਾ, ਉਹਦਾ ਧਿਆਨ ਟੁੱਟ ਗਿਆ। ਉਹਨੂੰ ਪਤਾ ਲੱਗ ਗਿਆ ਵੀ ਹੁਣ ਤਾਂ ਮੇਰੇ ਬੈਠਣ ਦਾ ਵੀ ਕੋਈ ਫਾਇਦਾ ਨਹੀਂ, ਵੀ ਧਿਆਨ ਮੇਰੇ ਖਤਮ ਹੋ ਗਿਆ, ਹੁਣ ਤਾਂ ਬੈਠਣ ਦਾ ਵੀ ਕੋਈ ਫਾਇਦਾ ਨਹੀਂ, ਬਾਹਰ ਨਿਕਲਿਆ ਆ। ਜਦੋਂ ਦੱਸਿਆ ਇੱਥੇ ਕੋਈ ਆਇਆ ਤਾਂ ਦੱਸਿਆ ਵੀ ਸਤਿਗੁਰੂ ਕੋਲ ਦੇ ਚਰਨਾਂ 'ਚ ਗਿਆ ਅਤੇ ਜੋ ਸਤਿਗੁਰੂ ਨਾਲ ਗੱਲਾਂ ਬਾਤਾਂ ਕੀਤੀਆਂ, ਕਹਿੰਦੇ ਮਹਾਰਾਜ ਤੁਸੀਂ ਤਾਂ ਇੱਥੇ ਕਿਤੇ ਆਏ ਨਹੀਂ, ਇਹ ਜਿਹੜਾ ਸਿਆਲਕੋਟ ਆ ਨਾ, ਇਹ ਤਾਂ ਜਮਾਂ ਹੀ ਵਾਕਿਆ ਗਰਕ ਕਰਨ ਵਾਲਾ, ਇੱਥੇ ਕੋਈ ਬੰਦਾ ਵੀ ਬਿਲਕੁਲ ਠੀਕ ਨਹੀਂ ਹੈ, ਸਾਰਾ ਗਰਕ ਕਰਨ ਵਾਲਾ, ਇਹ ਸਭ ਨਿਕੰਮੇ ਬੰਦੇ ਇੱਥੇ। ਗੁਰੂ ਸਾਹਿਬ ਨੇ ਭਾਈ ਮਰਦਾਨੇ ਨੂੰ 2 ਟਕੇ ਦੇ ਕੇ ਭੇਜਿਆ ਵੀ ਜਾ ਐਂ ਕਰ ਤੂੰ, 1 ਟਕੇ ਦਾ ਲਿਆ ਸੱਚ, 1 ਟਕੇ ਦਾ ਲਿਆ ਝੂਠ। ਪਹਿਲਾਂ ਤਾਂ ਜਿਹਦੇ ਕੋਲ ਜਾਵੇ ਉਹ ਹੱਸਣ ਲੱਗ ਜਾਣ ਵੀ ਇਹ ਕੋਈ ਸੌਦਾ, ਫਿਰ ਜਾਵੇ ਫਿਰ ਕੋਈ ਸੌਦਾ। ਉਹ ਮੂਲਾ ਨਾਮ ਹੈ ਖੱਤਰੀ, ਉਹਦੇ ਕੋਲ ਜਦੋਂ ਗਿਆ ਉਹਨੇ 2 ਟਕੇ ਲੈ ਕੇ ਗੱਲੇ 'ਚ ਪਾ ਲਏ ਅਤੇ ਉੱਤੇ ਲਿਖਤਾ ਮਰਨਾ ਸੱਚ ਜਿਉਣਾ ਝੂਠ। ਜਦੋਂ ਸਤਿਗੁਰੂ ਕੋਲ ਲੈ ਕੇ ਆਇਆ, ਕਹਿੰਦੇ ਗੱਲ ਸੁਣੋ, ਇਹ ਸਿਆਲਕੋਟ ਵਿੱਚ ਇਹੋ ਜਿਹੇ ਬੰਦੇ ਰਹਿ ਰਹੇ ਆ ਜਿਨ੍ਹਾਂ ਨੂੰ ਮਰਨਾ ਯਾਦ ਆ, ਇਹ ਵੀ ਗਰਕ ਕਰਨ ਵਾਲੇ ਆ। ਉਹਨੂੰ ਸਿੱਧੇ ਰਾਹ ਪਾਇਆ ਉੱਥੋਂ। ਧਿਆਨ ਵਿੱਚ ਐਡੀ ਸ਼ਕਤੀ ਹੈ, ਮਨਮੱਤਾਂ ਤੋਂ ਉਠਾ ਕੇ ਗੁਰਮਤਿ ਵੱਲ ਪ੍ਰੇਰਨਾ ਕਰਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।